ਅੱਜ ਅਸੀਂ ਘਰ ਦੇ ਵਿੱਚ ਬਣਾਉਣ ਜਾ ਰਹੇ ਹਾਂ ਜੀ ਆਲੂ ਮੇਥੀ ਦੇ ਬਹੁਤ ਹੀ ਟੇਸਟੀ, ਬਹੁਤ ਹੀ ਕੁਰਕੁਰੇ ਪਕੌੜੇ, ਤੇ ਇਹਨਾਂ ਨੂੰ ਬਣਾਉਣਾ ਬਹੁਤ ਆਸਾਨ ਹੈ। ਇਸ ਦੇ ਲਈ ਮੈਂ ਇੱਕ ਗੁੱਛੀ ਮੇਥੀ ਦੀ ਲਈ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਤੇ ਫਿਰ ਬਰੀਕ ਬਰੀਕ ਕੱਟ ਲਿਆ। ਕੁਆਂਟੀਟੀ ਜੇਕਰ ਆਪਾਂ ਇਹਦੀ ਦੇਖੀਏ ਤਾਂ ਢਾਈ ਸੌ ਗ੍ਰਾਮ ਦੇ ਕਰੀਬ ਹੈਗੀ ਆ। ਇੱਧਰ ਆਪਾਂ ਕੱਚਾ ਆਲੂ ਲਿਆ ਹੈ ਜੀ, ਤੇ ਇਹਨੂੰ ਆਪਾਂ ਧੋ ਕੇ ਛਿੱਲ ਲਿਆ ਵਾ। ਮੀਡੀਅਮ ਸਾਈਜ਼ ਦਾ ਆਲੂ ਆ ਤੇ ਇਹਨੂੰ ਆਪਾਂ ਕੱਦੂਕਸ ਕਰ ਲੈਣਾ ਮੋਟੀ ਸਾਈਜ਼ ਦੇ ਨਾਲ। ਬਰੀਕ ਕੱਦੂਕਸ ਨਹੀਂ ਕਰਨਾ, ਮੋਟਾ ਕਰਨਾ ਵਾ। ਤੇ ਦੋ ਆਲੂ ਮੈਂ ਕੱਦੂਕਸ ਜਿਹੜੇ ਕਰ ਲਏ ਆ। ਇਸੇ ਹੀ ਭਾਂਡੇ ਦੇ ਵਿੱਚ ਆਪਾਂ ਐਡ ਕੀਤਾ ਇੱਕ ਮੀਡੀਅਮ ਸਾਈਜ਼ ਦਾ ਪਿਆਜ਼। ਇਹਨੂੰ ਆਪਾਂ ਲੱਛੇਦਾਰ ਕੱਟ ਲਿਆ ਵਾ ਬਰੀਕ ਬਰੀਕ, ਤੇ ਇਹਦੇ ਲੱਛੇ ਜਿਹੜੇ ਆ ਉਹ ਖੋਲ੍ਹ ਦੇਣੇ ਆ, ਕਿਉਂਕਿ ਆਲੂ ਤੇ ਪਿਆਜ਼ ਮੇਥੀ ਦੇ ਕੜਵੇਪਨ ਨੂੰ ਬੈਲੈਂਸ ਕਰਨ ਦਾ ਕੰਮ ਕਰਦੇ। ਇਹਨਾਂ 'ਚ ਮਿਠਾਸ ਹੁੰਦੀ ਆ ਤੇ ਮੇਥੀ ਥੋੜ੍ਹੀ ਕੌੜੀ ਹੁੰਦੀ ਆ, ਉਸ ਨੂੰ ਇਹ ਬੈਲੈਂਸ ਕਰਦੇ ਆ। ਫਿਰ ਅਸੀਂ ਇਸ ਦੇ ਵਿੱਚ ਬਰੀਕ ਕੱਟ ਕਰਕੇ ਰੱਖੀ ਹੋਈ ਮੇਥੀ ਜਿਹੜੀ ਐਡ ਕਰ ਦਿਆਂਗੇ। ਜੇ ਤੁਹਾਨੂੰ ਲੱਗੇ ਕਿ ਮੇਥੀ ਜਿਹੜੀ ਕੌੜੀ ਆ ਤਾਂ ਇਹਨੂੰ ਦੋ ਤਿੰਨ ਵਾਰ ਪਾਣੀ ਦੇ ਵਿੱਚ ਵਾਸ਼ ਕਰ ਲੈਣਾ ਵਾ। ਇਸ ਦੇ ਬਾਅਦ ਅਸੀਂ ਇਸ ਦੇ ਵਿੱਚ ਧਨੀਆ, ਜਿਹੜਾ ਧਨੀਏ ਦੇ ਬੀਜ ਆ, ਉਹਨਾਂ ਨੂੰ ਅਸੀਂ ਕੁੱਟ ਕੇ ਐਡ ਕਰ ਰਹੇ ਹਾਂ। ਇੱਕ ਚਮਚ ਦੇ ਕਰੀਬ ਇਸ ਦੇ ਵਿੱਚ ਸੌਂਫ ਐਡ ਕਰਨੀ ਹੈ। ਸੌਂਫ ਇਸ ਦੇ ਵਿੱਚ ਬਹੁਤ ਜ਼ਰੂਰੀ ਆ। ਥੋੜ੍ਹਾ ਜਿਹਾ ਜੀਰਾ ਐਡ ਕੀਤਾ ਹੈ ਮੈਂ, ਬਿਲਕੁਲ ਥੋੜ੍ਹੀ ਜਿਹੀ ਅਜਵਾਇਨ। ਜਦੋਂ ਵੀ ਬੇਸਣ ਦੀ ਕੋਈ ਚੀਜ਼ ਬਣਾਉਂਦੇ ਹੋ, ਉਸ ਦੇ ਵਿੱਚ ਅਜਵਾਇਨ ਜ਼ਰੂਰ ਐਡ ਕਰੋ। ਇਸ ਦੇ ਬਾਅਦ ਅਸੀਂ ਨਮਕ ਐਡ ਕੀਤਾ ਹੈ ਜੀ, ਤੇ ਬਿਲਕੁਲ ਥੋੜ੍ਹੀ ਜਿਹੀ ਹਲਦੀ ਕਲਰ ਦੇਣ ਦੇ ਲਈ, ਤੇ ਲਾਲ ਮਿਰਚ ਦਾ ਪਾਊਡਰ ਥੋੜ੍ਹਾ ਜਿਹਾ। ਇਸ ਦੇ ਬਾਅਦ ਅਸੀਂ ਇਸ ਦੇ ਵਿੱਚ ਕਾਲੀ ਮਿਰਚ ਐਡ ਕੀਤੀ ਹੈ, ਉਹ ਵੀ ਬਹੁਤ ਜ਼ਰੂਰੀ ਹੈ ਇਸ ਦੇ ਵਿੱਚ ਐਡ ਕਰਨੀ। ਤੇ ਦੋ ਬਰੀਕ ਹਰੀਆਂ ਮਿਰਚਾਂ ਕੱਟ ਕਰਕੇ ਐਡ ਕਰ ਦਿੱਤੀਆਂ। ਬੇਸਨ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ ਤੇ ਇਸ ਦੇ ਵਿੱਚ ਪਾਣੀ ਐਡ ਕਰਨ ਦੀ ਕੋਈ ਜ਼ਰੂਰਤ ਨਹੀਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰੋਗੇ ਤਾਂ ਆਲੂ ਤੇ ਪਿਆਜ਼ ਆਪਣਾ ਪਾਣੀ ਰਿਲੀਜ਼ ਕਰ ਦਿੰਦੇ ਆ, ਮੇਥੀ 'ਚ ਵੀ ਪਾਣੀ ਹੁੰਦਾ, ਇਸ ਕਰਕੇ ਪਾਣੀ ਐਡ ਨਹੀਂ ਕਰਨਾ। ਥੋੜ੍ਹਾ ਜਿਹਾ ਮੈਂ ਬੇਸਨ ਹੋਰ ਐਡ ਕੀਤਾ, ਮੈਨੂੰ ਕੁਆਂਟੀਟੀ ਘੱਟ ਲੱਗ ਰਹੀ ਸੀ। ਤੁਸੀਂ ਬੇਸਨ ਨੂੰ ਮਿਕਸਚਰ ਦੇ ਅਕੋਰਡਿੰਗਲੀ ਰੱਖਣਾ ਵਾ ਤੇ ਇਹਨੂੰ ਤੁਸੀਂ ਹੱਥ ਦੇ ਨਾਲ ਇਸ ਤਰ੍ਹਾਂ ਬਾਈਂਡਿੰਗ ਕਰਕੇ ਦੇਖ ਲੈਣੀ ਹੈ। ਜੇਕਰ ਬਾਈਂਡਿੰਗ ਹੋ ਰਹੀ ਹੈ ਤਾਂ ਇਹਦਾ ਮਤਲਬ ਬੇਸਨ ਦੀ ਕੁਆਂਟੀਟੀ ਜਿਹੜੀ ਆ ਉਹ ਬਿਲਕੁਲ ਸਹੀ ਆ। ਹੁਣ ਆਪਾਂ ਇਸ ਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਤੇਲ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਤੇਲ ਸਾਡਾ ਗਰਮ ਹੋ ਗਿਆ। ਇਸ ਦੇ ਵਿੱਚ ਅਸੀਂ ਕਿਸੇ ਵੀ ਸਾਈਜ਼ ਦੇ ਵਿੱਚ, ਕਿਸੇ ਵੀ ਸ਼ੇਪ ਦੇ ਵਿੱਚ ਇਹ ਪਕੌੜੇ ਤੁਸੀਂ ਐਡ ਕਰ ਦੇਣੇ ਆ ਤੇ ਕ੍ਰਿਸਪੀ ਹੋਣ ਤੱਕ ਆਪਾਂ ਇਸ ਨੂੰ ਪਕਾ ਲੈਣਾ। ਮੀਡੀਅਮ ਸੇਕ ਦੇ ਉੱਪਰ ਆਪਾਂ ਇਸ ਨੂੰ ਬਣਾ ਰਹੇ ਹਾਂ ਜੀ। ਬਹੁਤ ਸਲੋ ਵੀ ਨਹੀਂ ਰੱਖਣੀ ਗੈਸ ਤੇ ਫਾਸਟ ਵੀ ਨਹੀਂ ਕਰਨੀ, ਨਹੀਂ ਤਾਂ ਤੁਹਾਡੇ ਪਕੌੜੇ ਸੜ ਜਾਣਗੇ। ਇਸ ਤਰ੍ਹਾਂ ਅਸੀਂ ਸਾਰੇ ਪਕੌੜੇ ਜਿਹੜੇ ਆ ਉਹ ਬਣਾ ਲਏ ਆ। ਬਹੁਤ ਹੀ ਕ੍ਰਿਸਪੀ ਬਣਦੇ ਆ ਤੇ ਬਹੁਤ ਹੀ ਟੇਸਟੀ ਵੀ ਬਣਦੇ ਆ ਇਹ ਵਾਲੇ ਪਕੌੜੇ। ਇਹਨਾਂ ਪਕੌੜਿਆਂ ਦੀ ਤੁਸੀਂ ਕੜ੍ਹੀ ਬਣਾਓ ਤਾਂ ਹੋਰ ਵੀ ਜ਼ਿਆਦਾ ਟੇਸਟੀ ਤੇ ਗੁਣਕਾਰੀ ਹੋ ਜਾਂਦੀ ਆ। ਤੇ ਇਸ ਨੂੰ ਜਦੋਂ ਤੁਸੀਂ ਸਰਵ ਕਰਨਾ ਹੈ ਜੀ, ਉੱਪਰ ਦੀ ਚਾਟ ਮਸਾਲਾ ਐਡ ਕਰਕੇ ਟੋਮੈਟੋ ਸੌਸ ਨਾਲ, ਇਮਲੀ ਦੀ ਚਟਨੀ ਨਾਲ ਜਾਂ ਗ੍ਰੀਨ ਸੌਸ ਦੇ ਨਾਲ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ ਤੇ ਬਣਦੇ ਵੀ ਬਹੁਤ ਕ੍ਰਿਸਪੀ ਆ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।